ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ Ajj Di Gall 'ਚ ਤੁਹਾਡਾ ਸਵਾਗਤ ਹੈ। ਅੱਜ ਤੁਹਾਡੇ ਨਾਲ ਸਿਰਫ ਦਿੱਲੀ ਦੀਆਂ ਚੋਣਾਂ ਬਾਰੇ ਤੇ ਪੰਜਾਬ ਦੇ ਉੱਤੇ ਪੈਣ ਵਾਲੇ ਪ੍ਰਭਾਵ ਬਾਰੇ ਹੀ ਗੱਲ ਕਰਾਂਗੇ। ਤੁਹਾਨੂੰ ਸਾਰਿਆਂ ਨੂੰ ਇਹ ਤਾਂ ਪਤਾ ਲੱਗ ਹੀ ਗਿਆ ਕਿ ਦਿੱਲੀ ਦੇ ਵਿੱਚ ਕੱਲ੍ਹ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ 70 ਵਿੱਚੋਂ ਆਮ ਆਦਮੀ ਪਾਰਟੀ ਨੂੰ ਸਿਰਫ 22 ਸੀਟਾਂ ਮਿਲੀਆਂ ਤੇ ਜਿਹੜੀ ਭਾਰਤੀ ਜਨਤਾ ਪਾਰਟੀ ਹੈ ਉਹਨੂੰ 48 ਸੀਟਾਂ ਮਿਲੀਆਂ ਨੇ। ਕਾਂਗਰਸ ਪਾਰਟੀ ਲਗਾਤਾਰ ਤੀਜੀ ਵਾਰ ਆਪਣਾ ਖਾਤਾ ਨਹੀਂ ਖੋਲ੍ਹ ਸਕੀ। ਤੇ ਜਦੋਂ ਅਸੀਂ ਕਈ ਲੋਕ ਇਸ ਤਰ੍ਹਾਂ ਵੀ ਕਹਿ ਰਹੇ ਹੈ ਕਿ 13 ਸੀਟਾਂ ਅਜਿਹੀਆਂ ਨੇ ਜਿੱਥੇ ਕਾਂਗਰਸ ਦੀਆਂ ਵੋਟਾਂ ਜਿਹੜੀਆਂ ਨੇ ਉਹ ਬੀਜੇਪੀ ਦਾ ਕੈਂਡੀਡੇਟ ਜਿੰਨੀਆਂ ਵੋਟਾਂ ਨਾਲ ਜਿੱਤਿਆ ਉਹਦੇ ਨਾਲੋਂ ਵੱਧ ਨੇ। ਭਾਵ ਜੇ ਕਾਂਗਰਸ ਦੀਆਂ ਇਹ ਵੋਟਾਂ ਵੀ ਆਮ ਆਦਮੀ ਪਾਰਟੀ ਨੂੰ ਪੈ ਜਾਂਦੀਆਂ ਤਾਂ 13 ਸੀਟਾਂ ਆਮ ਆਦਮੀ ਪਾਰਟੀ ਹੋਰ ਜਿੱਤ ਜਾਂਦੀ ਤੇ 35 ਸੀਟਾਂ ਉਹਦੀਆਂ ਆ ਜਾਣੀਆਂ ਸੀ। ਤੇ ਇਸ ਤਰ੍ਹਾਂ ਦਾ ਵੀ ਇੱਕ ਗੱਲ ਹੋ ਰਹੀ ਹੈ, ਪਰ ਇਹ ਸੰਭਵ ਨਹੀਂ ਸੀ ਕਿਉਂਕਿ ਅਰਵਿੰਦ ਕੇਜਰੀਵਾਲ ਨੇ ਦਿੱਲੀ ਇਲੈਕਸ਼ਨ ਹੋਣ ਵੇਲੇ ਪਹਿਲਾਂ ਹੀ ਆਪਣੇ ਤੌਰ 'ਤੇ 70 ਕੈਂਡੀਡੇਟਾਂ ਦਾ ਐਲਾਨ ਕਰ ਦਿੱਤਾ। ਚਾਹੇ ਕਾਂਗਰਸ ਪਾਰਟੀ ਦਾ ਉੱਥੋਂ ਦਾ ਯੂਨਿਟ ਪਹਿਲਾਂ ਤੋਂ ਹੀ ਆਮ ਆਦਮੀ ਪਾਰਟੀ ਨਾਲ ਸਮਝੌਤਾ ਕਰਨ ਦੇ ਹੱਕ 'ਚ ਨਹੀਂ ਸੀ ਤੇ ਜੋ ਲੋਕ ਸਭਾ 'ਚ ਕੀਤਾ ਉਹਦੇ 'ਤੇ ਵੀ ਉਹਦੀ ਸਹਿਮਤੀ ਨਹੀਂ ਸੀ, ਪਰ ਤਾਂ ਵੀ ਕਿਤੇ ਨਾ ਕਿਤੇ ਕਾਂਗਰਸ ਪਾਰਟੀ ਨੇ ਡਿਸਿਪਲਨ ਦੇ ਤੌਰ 'ਤੇ ਕਰ ਲੈਣਾ ਸੀ ਜੇ ਅਜਿਹੇ ਆਸਾਰ ਹੁੰਦੇ ਤਾਂ, ਪਰ ਇਹ ਬਣੇ ਨਹੀਂ। ਇਸ ਕਰਕੇ ਇਹ ਜੋ ਕੁਝ ਹੋਇਆ ਇਹ ਇਸੇ ਤਰ੍ਹਾਂ ਹੋਣਾ ਸੀ। ਤੇ ਦੂਜਾ, ਕਈ ਲੋਕ ਇਸ ਨੂੰ ਇਸ ਤਰ੍ਹਾਂ ਵੀ ਦੇਖ ਰਹੇ ਹੈ ਕਿ ਵੀ ਇਹ ਜਿਹੜੀ ਹੈ ਇਹ ਬੀਜੇਪੀ ਦੀ ਬਹੁਤ ਵੱਡੀ ਜਿੱਤ ਹੈ। ਬਿਨਾਂ ਸ਼ੱਕ ਲੋਕ ਸਭਾ ਦੇ ਵਿੱਚ ਜਿਹੜਾ ਬੀਜੇਪੀ ਨੂੰ ਇੱਕ ਝਟਕਾ ਲਾਇਆ ਸੀ ਇੰਡੀਆ ਅਲਾਇੰਸ ਨੇ ਸਮੁੱਚੇ ਤੌਰ 'ਤੇ, ਚਾਹੇ ਉਹ ਬੜਾ ਲੂਜ਼ ਅਲਾਇੰਸ ਸੀਗਾ, ਉਸ ਤੋਂ ਉਹਨੇ ਹਰਿਆਣਾ ਚੋਣਾਂ ਨੂੰ ਜਿੱਤ ਕੇ ਤੇ ਮਹਾਰਾਸ਼ਟਰ ਦੀਆਂ ਚੋਣਾਂ ਨੂੰ ਜਿੱਤ ਕੇ ਜਿਹੜਾ ਆਪਣਾ ਆਪ ਉਭਾਰਿਆ ਸੀ, ਉਹ ਦਿੱਲੀ ਦੀ ਚੋਣ ਨੇ ਉਸ ਨੂੰ ਹੋਰ ਉਭਾਰਾ ਦਿੱਤਾ ਹੈਗਾ। ਉਸ ਦੇ ਨਾਲ ਦੇਸ਼ ਦੇ ਵਿੱਚ ਜਿਹੜੇ ਪਹਿਲਾਂ ਹੀ ਇੱਕ ਬਹੁਤ ਵੱਡਾ ਖਤਰਾ ਦੇਸ਼ ਦੇ ਸੰਵਿਧਾਨ ਨੂੰ ਬਣਿਆ ਹੋਇਆ ਹੈ, ਦੇਸ਼ ਦੇ ਗਰੀਬ ਤਬਕਿਆਂ ਨੂੰ ਬਣਿਆ ਹੋਇਆ ਹੈ, ਕਾਰਪੋਰੇਟ ਘਰਾਣਿਆਂ ਦੇ ਹੱਕ 'ਚ ਲਗਾਤਾਰ ਫੈਸਲੇ ਹੋ ਰਹੇ ਹੈ ਤੇ ਜਿਸ ਤਰ੍ਹਾਂ ਦੀ ਫਿਰਕੂ ਰਾਜਨੀਤੀ ਬੀਜੇਪੀ ਵੱਲੋਂ ਸਾਰੇ ਸੂਬਿਆਂ 'ਚ ਕੀਤੀ ਜਾ ਰਹੀ ਹੈ, ਉਸ ਵੱਲੋਂ ਯੂਨੀਫਾਰਮ ਸਿਵਲ ਕੋਡ ਬਣਾਏ ਜਾ ਰਹੇ ਹੈ, ਉੱਤਰ ਪ੍ਰਦੇਸ਼ ਬਣਾ ਚੁੱਕਿਆ, ਗੁਜਰਾਤ ਉਸ ਰਸਤੇ ਪਿਆ ਹੋਇਆ ਹੈ ਤੇ ਇਸ ਤਰ੍ਹਾਂ ਨਾਲ ਜਿਹੜਾ ਦਲਿਤ ਵਿਰੋਧੀ, ਔਰਤ ਵਿਰੋਧੀ ਤੇ ਘੱਟ ਗਿਣਤੀਆਂ ਵਿਰੋਧੀ ਜਿਹੜਾ ਉਹਦਾ ਹੱਲ ਹੈ ਉਹ ਹੋਰ ਤੇਜ਼ ਹੋਣ ਦੀਆਂ ਸੰਭਾਵਨਾਵਾਂ ਨੇ ਤੇ ਜਿਹੜਾ ਕਿ ਦੇਸ਼ ਲਈ ਬਹੁਤ ਵੱਡਾ ਖਤਰਾ ਹੈਗਾ। ਤੇ ਕੁਝ ਲੋਕ ਇਸ ਜਦੋਂ ਅਸੀਂ ਇਹਨਾਂ ਥੋੜ੍ਹਾ ਜਿਹਾ ਅੰਕੜਿਆਂ ਨੂੰ ਦੇਖਦੇ ਹਾਂ, ਉਹ ਇਹ ਹੈ ਕਿ ਆਮ ਆਦਮੀ ਪਾਰਟੀ ਨੇ ਜਿਹੜੀ ਹੈ ਉਹ 2013 ਦੇ ਵਿੱਚ ਉਹਨੇ 29.49, ਯਾਨੀ ਕਿ 29.5% ਵੋਟ ਲਈ ਸੀ ਤੇ 15 ਦੇ ਵਿੱਚ ਉਹ 54.34% ਤੇ ਚਲੀ ਗਈ ਤੇ 20 ਦੇ ਵਿੱਚ ਉਹ 53.57 ਤੇ ਰਹਿ ਗਈ, ਜਾਣੀ ਥੋੜ੍ਹਾ ਜਿਹਾ ਘਟੀ, ਤਾਂ ਵੀ 50% ਤੋਂ ਵੱਧ ਵੋਟਾਂ ਆਮ ਆਦਮੀ ਪਾਰਟੀ ਲੈ ਕੇ ਗਈ ਸੀ। ਤੇ ਜਿਹੜੀ ਕਾਂਗਰਸ ਹੈ, ਉਹ 13 ਦੇ ਵਿੱਚ ਉਸ ਨੂੰ ਤਕਰੀਬਨ 24.88% ਵੋਟ ਮਿਲੀ ਸੀ, ਤਕਰੀਬਨ 25% ਦੇ ਨੇੜੇ ਤੇੜੇ। ਉਹ ਘਟ ਕੇ 2015 ਦੇ ਵਿੱਚ 10% ਤੋਂ ਵੀ ਥੱਲੇ ਆ ਗਈ ਤੇ 2020 ਦੇ ਵਿੱਚ ਉਹ ਸਿਰਫ 4.26 ਤੇ ਰਹਿ ਗਈ, 4.25% ਤੇ ਰਹਿ ਗਈ ਤੇ ਐਤਕੀ ਉਹ 6.35 ਤੇ ਗਈ ਹੈ, ਜਾਣੀ 2% ਵੋਟਾਂ ਉਹਨੇ ਆਪਣੀਆਂ ਵਧਾਈਆਂ ਨੇ ਕਾਂਗਰਸ ਨੇ ਪਿਛਲੇ 2020 ਦੇ ਮੁਕਾਬਲੇ ਤੇ। ਤੇ ਆਮ ਆਦਮੀ ਪਾਰਟੀ ਦੀਆਂ ਵੋਟਾਂ ਜਿਹੜੀਆਂ ਨੇ, ਇਸ ਵਾਰ ਤਕਰੀਬਨ 10% ਵੋਟਾਂ ਘਟੀਆਂ ਨੇ। 53.57 ਤੋਂ ਘਟ ਕੇ ਉਹ ਤਕਰੀਬਨ ਜਿਹੜਾ ਹੁਣ ਆਮ ਆਦਮੀ ਪਾਰਟੀ 43.57 ਤੇ ਆ ਗਈ, ਜਾਣੀ ਪੂਰੀਆਂ 10% ਵੋਟਾਂ ਆਮ ਆਦਮੀ ਪਾਰਟੀ ਦੀਆਂ ਘਟੀਆਂ ਨੇ। ਜਦ ਕਿ ਬੀਜੇਪੀ ਦੀਆਂ ਜਿਹੜੀਆਂ ਨੇ, 2013 ਦੇ ਵਿੱਚ ਬੀਜੇਪੀ ਕੋਲ 33.07% ਵੋਟਾਂ ਸੀ, 15 ਵਿੱਚ ਘਟ ਕੇ 32.19% ਰਹੀਆਂ ਤੇ 20 ਦੇ ਵਿੱਚ ਉਹ 38.15% ਤੇ ਗਈਆਂ, ਜਾਣੀ 5-6% ਵਧੀਆਂ ਵੋਟਾਂ। ਤੇ ਐਤਕੀ ਉਸ ਨੇ ਆਪਣੀਆਂ ਵੋਟਾਂ ਜਿਹੜੀਆਂ ਨੇ 45.56% ਵਧਾ ਲਈਆਂ। ਉਹਦੇ ਵਿੱਚ ਜਿਹੜੀਆਂ ਦੋ ਸੀਟਾਂ ਉਹਨੇ ਜਨਤਾ ਦਲ ਯੂਨਾਈਟਿਡ ਤੇ ਲੋਕ ਜਨਸ਼ਕਤੀ ਪਾਰਟੀ ਲਈ ਛੱਡੀਆਂ ਸੀ, ਉਹਨਾਂ ਨੂੰ ਵੀ 1.06 ਤੇ 0.53% ਵੋਟਾਂ ਪਈਆਂ ਨੇ। ਜੇ ਤਿੰਨੇ ਜੋੜ ਦਈਏ ਤਾਂ ਇਹ ਤਕਰੀਬਨ 47, 48% ਦੇ ਨੇੜੇ ਤੇੜੇ ਵੋਟ ਹੈ ਜਿਹੜੀ ਬੀਜੇਪੀ ਤੇ ਉਹਦੇ ਅਲਾਇੰਸ ਲੈ ਕੇ ਗਏ ਹੈ। ਇਸ ਤਰ੍ਹਾਂ ਨਾਲ ਇਹਦੇ ਵਿੱਚ ਕੁਝ ਥੋੜ੍ਹੀਆਂ ਜਿਹੀਆਂ ਗੱਲਾਂ ਹੋਰ ਵੀ ਕਰਨ ਵਾਲੀਆਂ ਨੇ। ਬਿਨਾਂ ਸ਼ੱਕ ਇਹ ਜਿਹੜਾ ਇੰਨਾ ਵੱਡਾ 10% ਵੋਟਾਂ ਘਟਣੀਆਂ ਜਿਹੜੀਆਂ ਨੇ, ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ ਉਹਦੇ ਬਾਰੇ ਲੋਕਾਂ ਦੇ ਵਿੱਚ ਨਾਰਾਜ਼ਗੀ ਦਾ ਪ੍ਰਗਟਾਵਾ ਹੈ ਇਹ। ਦੂਸਰਾ, ਜਿਹੜੀਆਂ ਤਿਕੜਮਾਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਲਾਉਂਦੇ ਰਹੇ ਹੈ ਵੀ ਗੰਗਾ ਜਿਹੜਾ ਜਮਨਾ ਦਾ ਪਾਣੀ ਹੈ ਉਹ 'ਚ ਜ਼ਹਿਰ ਮਿਲਾਤੀ, ਇਹ ਲੋਕਾਂ ਨੂੰ ਚੰਗੀਆਂ ਨਹੀਂ ਲੱਗਦੀਆਂ। ਇਹ ਜੀ ਸਨਸਨੀਖੇਜ਼ ਜਿਹੀ ਸਿਆਸਤ ਹੈ ਜਿਹੜੀ। ਤੇ ਅਗਲੀ ਗੱਲ ਇਹਦੇ 'ਚ ਇਹ ਵੀ ਹੈ ਵੀ ਜਿਹੜਾ ਉਸ ਨੇ ਜਦੋਂ ਜੇਲ੍ਹ ਤੋਂ ਬਾਹਰ ਆਇਆ ਉਹ, ਤੇ ਉਸ ਨੇ ਕਿਹਾ ਕਿ ਮੈਂ ਹੁਣ ਮੁੱਖ ਮੰਤਰੀ ਦੀ ਕੁਰਸੀ ਤੇ ਸਿਰਫ ਉਦੋਂ ਹੀ ਬੈਠੂੰ ਜਦੋਂ ਮੈਂ ਲੋਕਾਂ ਦੀ ਅਦਾਲਤ ਤੋਂ ਇਹ ਫੈਸਲਾ ਲੈ ਲੂੰ ਕਿ ਮੈਂ ਕੱਟੜ ਇਮਾਨਦਾਰ ਹਾਂ। ਬਿਨਾਂ ਸ਼ੱਕ ਉਹਦੀ ਪਾਰਟੀ ਵੀ ਹਾਰੀ, ਉਹ ਖੁਦ ਵੀ ਆਪਣੀ ਚੋਣ ਹਾਰ ਗਿਆ। ਕੀ ਹੁਣ ਉਹ ਇਹ ਮੰਨੂਗਾ ਕਿ ਲੋਕਾਂ ਨੇ ਫਤਵਾ ਇਹ ਦੇਤਾ ਕਿ ਤੂੰ ਇਮਾਨਦਾਰ ਨਹੀਂ, ਬੇਈਮਾਨ ਹੈ? ਇਹ ਇੱਕ ਇਮੈਚੁਰ, ਇੱਕ ਜਿਹੜਾ ਬਹੁਤ ਹੀ ਨਾਬਾਲਗ ਕਿਸਮ ਦਾ ਕੋਈ ਪੋਲੀਟੀਸ਼ੀਅਨ ਹੈ, ਉਹਦੇ ਬਿਆਨ ਨੇ ਅਜਿਹੀ ਜਿਹੜੀ ਆਪਾ ਚਮਕਾਊ ਗੱਲ। ਦੂਜਾ, ਇਲੈਕਸ਼ਨਾਂ ਸ਼ੁਰੂ ਹੋਣ ਵੇਲੇ ਉਹਨੇ ਕਿਹਾ, ਇਹ ਕਹਿੰਦਾ ਸਵਾਲ ਨਾ ਪੁੱਛੋ ਵੀ ਕਿੱਥੋਂ ਕਿਹਨੂੰ ਟਿਕਟ ਦਿੱਤੀ ਹੈ, ਸਾਰੀਆਂ ਥਾਵਾਂ ਤੇ ਅਰਵਿੰਦ ਕੇਜਰੀਵਾਲ ਖੜ੍ਹਾ ਹੈ। ਇੰਨਾ ਆਪਾ ਚੁਪਕਾਊ, ਇੰਨਾ ਨਿੱਜ ਆਧਾਰਿਤ ਵਿਅਕਤੀ ਜਿਹੜਾ ਉਹ ਇੱਕ ਉਹਨੂੰ ਲੜ ਰਿਹਾ ਸੀਗਾ ਤੇ ਉਹਦਾ ਮਤਲਬ ਇਹ ਹਸ਼ਰ ਹੋਣਾ ਲਗਭਗ ਦਿਸ ਰਿਹਾ ਸੀ। ਪਰ ਇਹਦੇ ਵਿੱਚ ਕੁਝ ਫੈਕਟਰ ਜਿਹੜੇ ਹੋਰ ਵੀ ਹੈ, ਜਿਵੇਂ ਪ੍ਰਵੇਸ਼ ਵਰਮਾ, ਜਿਸ ਨੇ ਪਿਛਲੇ ਵਾਰੀ ਦੀ ਚੋਣ ਦੇ ਵਿੱਚ ਜਿਹੜਾ ਸ਼ਹੀਨ ਬਾਗ ਦੇ ਵਿਰੁੱਧ ਬਿਆਨ ਦਿੱਤਾ ਸੀ ਵੀ ਅੱਜ ਜੇ ਤੁਸੀਂ ਐਤਕੀ ਅਰਵਿੰਦ ਕੇਜਰੀਵਾਲ ਜਾਂ ਆਮ ਆਦਮੀ ਪਾਰਟੀ ਨੂੰ ਜਿਤਾਤਾ ਤਾਂ ਜਿਹੜੇ ਬੰਦੇ ਉੱਥੇ ਬੈਠੇ ਆ ਤੁਹਾਡੇ ਘਰਾਂ 'ਚ ਆ ਕੇ ਤੁਹਾਡੀਆਂ ਧੀਆਂ ਭੈਣਾਂ ਨਾਲ ਬਲਾਤਕਾਰ ਕਰਨਗੇ। ਅਜਿਹੇ ਬਿਆਨ ਪ੍ਰਵੇਸ਼ ਵਰਮਾ ਦੇ। ਕਪਿਲ ਮਿਸ਼ਰਾ ਜਿਹੜਾ ਐਤਕੀ ਜਿੱਤ ਗਿਆ, ਉਹਦੇ ਵੀ ਬਿਆਨ ਬਹੁਤ ਭੈੜੇ ਸੀਗੇ, ਕੋਰਟਾਂ ਨੇ ਕੁਝ ਨਹੀਂ ਕਿਹਾ। ਇਸ ਵਾਰ ਉਸ ਪ੍ਰਵੇਸ਼ ਵਰਮਾ ਨੇ, ਜਿਹੜਾ ਕਿ ਅਰਵਿੰਦ ਕੇਜਰੀਵਾਲ ਨੂੰ ਜਿਹਨੇ ਹਰਾਇਆ ਹੈਗਾ, ਉਹ ਵਿਅਕਤੀ ਇਹ ਬਿਆਨ ਦੇ ਰਿਹਾ, ਉਹ 1100-1100 ਰੁਪਈਆ ਲੋਕਾਂ ਨੂੰ ਵੰਡ ਰਿਹਾ ਔਰਤਾਂ ਨੂੰ, ਤੇ ਔਰਤਾਂ ਨੂੰ ਕਹਿ ਰਿਹਾ ਵੀ ਤੁਸੀਂ ਮੈਨੂੰ ਵੋਟ ਪਾਉਣੀ ਹੈ, ਪੈਸੇ ਤੁਹਾਨੂੰ ਐਂ ਮਿਲਦੇ ਰਹਿਣੇ ਹੈ। ਇਲੈਕਸ਼ਨ ਕਮਿਸ਼ਨ ਨੇ ਕੁਛ ਨਹੀਂ ਕੀਤਾ। ਵੋਟਾਂ ਕੱਟਣੀਆਂ ਤੇ ਨਵੀਆਂ ਵੋਟਾਂ ਬਣਾਉਣੀਆਂ, ਇਹ ਵੀ ਗੱਲਾਂ ਬਹੁਤ ਜ਼ਿਆਦਾ ਭਾਰੂ ਹੋਈਆਂ। ਦਾ ਹਿੰਦੂ ਨੇ 6 ਤਰੀਕ ਨੂੰ ਇਲੈਕਸ਼ਨਾਂ ਤੋਂ ਦੂਜੇ ਦਿਨ ਇਹ ਖਬਰ ਲਾਈ ਕਿ 150 ਜਿਹੜੀਆਂ ਵੋਟਾਂ ਨੇ ਜਿਹੜੀਆਂ ਇੱਕ ਹਲਕੇ ਤੋਂ ਕੱਟ ਕੇ ਦੂਜੇ 'ਚ ਪਾਈਆਂ ਗਈਆਂ, ਤੇ ਉਹ ਜਦੋਂ ਪਹਿਲੀ ਥਾਂ ਤੇ ਗਏ, ਘਰੋਂ ਦੇਖ ਕੇ ਗਏ ਆ ਇੰਟਰਨੈਟ ਦੇ ਉੱਤੇ ਵੀ ਸਾਡੀ ਵੋਟ ਉੱਥੇ ਫਲਾਣੇ ਥਾਂ ਤੇ ਹੀ ਹੈ, ਪਰ ਉੱਥੇ ਵੋਟ ਹੈ ਨਹੀਂ ਸੀ, ਉਹ ਕਿਸੇ ਦੂਰ ਥਾਂ ਤੇ ਸੀ, ਫਿਰ ਜਾ ਕੇ ਉਹਨਾਂ ਨੇ ਉੱਥੇ ਪਾਈ। ਅਜਿਹੀਆਂ ਦਿੱਕਤਾਂ ਵੀ ਆਈਆਂ। ਪੈਸੇ ਵੰਡ ਹੋਏ, ਗਲਤ ਤਰੀਕੇ ਅਪਣਾਏ ਗਏ। ਬੀਜੇਪੀ ਜਿੰਨੇ ਵੀ ਮਾੜੇ ਢੰਗ ਤਰੀਕੇ ਬਾਕੀ ਥਾਵਾਂ ਤੇ ਅਪਣਾਉਂਦੀ ਆ, ਉਹ ਸਾਰੇ ਅਪਣਾਏ ਗਏ। ਉਹਨਾਂ ਦਾ ਵੀ ਆਪਣਾ ਇੱਕ ਰੋਲ ਹੈ। ਜਿਹੜਾ ਕੇਂਦਰੀ ਬਜਟ ਪੇਸ਼ ਹੋਇਆ, ਜਿਹਦੇ ਵਿੱਚ 12 ਲੱਖ ਤੱਕ ਦੀ ਇਨਕਮ ਵਾਲਿਆਂ ਨੂੰ ਕੋਈ ਟੈਕਸ ਨਹੀਂ ਦੇਣਾ ਪੈਣਾ, ਹਾਲਾਂਕਿ ਇਹ ਲਾਗੂ ਅਗਲੇ ਸਾਲ ਤੋਂ ਹੋਣਾ ਹੈ, ਪਰ ਉਸ ਦੀਆਂ ਵੋਟਾਂ ਦਾ ਫਾਇਦਾ ਇਹਨਾਂ ਚੋਣਾਂ ਦੇ ਵਿੱਚ ਬੀਜੇਪੀ ਨੇ ਲਿਆ। ਇਹ ਜਿਹੜੇ ਛੋਟੇ-ਛੋਟੇ ਇਹ ਮੁੱਦੇ ਹੈ, ਇਹਨਾਂ ਨੇ ਵੀ ਬੀਜੇਪੀ ਨੂੰ ਜਿਤਾਉਣ ਦੇ ਵਿੱਚ ਤੇ ਆਮ ਆਦਮੀ ਪਾਰਟੀ ਨੂੰ ਹਰਾਉਣ ਦੇ ਵਿੱਚ ਇੱਕ ਰੋਲ ਅਦਾ ਕੀਤਾ ਹੈ। ਬਿਨਾਂ ਸ਼ੱਕ ਵੱਡੀ ਨਲਾਇਕੀ ਅਰਵਿੰਦ ਕੇਜਰੀਵਾਲ ਤੇ ਉਹਦੀ ਸਰਕਾਰ ਦੀ ਹੈ, ਕਿਉਂਕਿ ਉਹਨਾਂ ਦੇ ਵੱਡੇ ਨੇਤਾ ਜਿਹੜੇ ਆ, ਅਰਵਿੰਦ ਕੇਜਰੀਵਾਲ ਹੋਏ, ਮਨੀਸ਼ ਸਿਸੋਦੀਆ ਹੋਏ, ਸੌਰਵ ਭਾਰਦਵਾਜ ਹੋਏ, ਸਤਿੰਦਰ ਜੈਨ ਹੋਏ, ਜਿਹੜਾ ਪਹਿਲਾ ਸੀਗਾ ਉਹ ਸੋਮਨਾਥ ਭਾਰਤੀ, ਉਹ ਸਾਰੇ ਵੱਡੇ ਆਗੂ ਉਹਦੇ ਹਾਰੇ ਹੈ। ਸਿਰਫ ਆਤਿਸ਼ੀ ਤੇ ਗੋਪਾਲ ਰਾਏ ਦੋ ਬੰਦੇ ਉਹਨਾਂ ਦੇ ਵੱਡੇ ਆਗੂਆਂ ਚੋਂ ਜਿੱਤੇ ਹੈ। ਸੋ ਇੱਕ ਤਾਂ ਅਸੀਂ ਇਹ ਕੁਝ ਪਹਿਲੂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦੇ ਸੀ।
ਦੂਸਰਾ ਜਿਹੜਾ ਹੈ, ਰਵੀਸ਼ ਕੁਮਾਰ ਜੀਆਂ ਨੇ ਕੱਲ੍ਹ ਪ੍ਰੋਗਰਾਮ ਇਹਦੇ ਤੇ ਕੀਤਾ ਸੀ। ਅਸੀਂ ਸਮਝ ਲੋਕਾਂ ਨੂੰ ਉੱਪਰੋਂ ਦੇਖਣ ਨੂੰ ਲੱਗਦਾ ਹੈ ਕਿ ਅਰਵਿੰਦ ਕੇਜਰੀਵਾਲ ਬੀਜੇਪੀ ਦੇ ਖਿਲਾਫ ਤੇ ਮੋਦੀ ਦੇ ਖਿਲਾਫ ਤੇ ਅਮਿਤ ਸ਼ਾਹ ਦੇ ਖਿਲਾਫ ਬਹੁਤ ਲੜ ਰਿਹਾ ਹੈ। ਉਹ ਲੜਦਾ ਕਿਵੇਂ ਹੈ? ਉਹ ਉਹਨਾਂ ਦੀ ਵਿਚਾਰਧਾਰਾ ਬਾਰੇ ਕੁਝ ਨਹੀਂ ਕਹਿੰਦਾ, ਬਲਕਿ ਜੋ ਵਿਚਾਰਧਾਰਾ ਮੋਦੀ ਸ਼ਾਹ ਦੀ ਹੈ, ਆਰਐਸਐਸ ਦੀ ਵਿਚਾਰਧਾਰਾ, ਹਿੰਦੂਤਵੀ ਵਿਚਾਰਧਾਰਾ, ਲੋਕਾਂ ਨੂੰ ਪਾੜ ਕੇ ਰੱਖਣ ਦੀ ਵਿਚਾਰਧਾਰਾ, ਉਹ ਉਹਦਾ ਤੋਂ ਕੁੱਲ ਮਿਲਾ ਕੇ ਪੈਰੋਕਾਰ ਹੈ। ਇਸੇ ਕਰਕੇ ਆਮ ਆਦਮੀ ਪਾਰਟੀ ਨੂੰ, ਅਰਵਿੰਦ ਕੇਜਰੀਵਾਲ ਨੂੰ ਆਰਐਸਐਸ ਦੀ ਬੀ ਟੀਮ ਕਿਹਾ ਜਾਂਦਾ ਹੈ। ਏ ਟੀਮ ਉਹਨਾਂ ਦੀ ਬੀਜੇਪੀ ਹੈ, ਬੀ ਟੀਮ ਆਮ ਆਦਮੀ ਪਾਰਟੀ ਹੈ। ਉਹਦੇ 'ਚ ਕੁਝ ਗੱਲਾਂ ਤੁਹਾਡੇ ਨਾਲ ਅਸੀਂ ਸਾਂਝੀਆਂ ਕਰਨਾ ਚਾਹੁੰਦੇ ਹਾਂ, ਜਿਵੇਂ ਧਾਰਮਿਕ ਯਾਤਰਾਵਾਂ ਦਾ ਨਾਂ ਲੈਣਾ, ਹਨੂਮਾਨ ਚਾਲੀਸਾ ਪੜ੍ਹਨਾ ਪਬਲਿਕਲੀ, ਦੀਵਾਲੀ ਦੇ ਦਿਨਾਂ ਦੇ ਵਿੱਚ ਪੂਰਨ ਤੌਰ ਤੇ ਐਨ ਜਿਵੇਂ ਮੋਦੀ ਜੀ ਆਪਣੀ ਮਜਮਾ ਲਾ ਕੇ ਬਹਿੰਦੇ ਹੈਗੇ ਜਾ ਕੇ ਕਿਸੇ ਮੰਦਿਰ ਦੇ ਵਿੱਚ, ਕਿਸੇ ਹੋਰ ਥਾਂ ਤੇ, ਇਸੇ ਤਰ੍ਹਾਂ ਮਜਮੇ ਲਾਉਣੇ, ਜਾਣੀ ਇਸੇ ਤਰ੍ਹਾਂ ਨਾਲ ਜਿਹੜਾ ਹੁਣ ਇਸ ਵਾਰੀ ਦੀ ਚੋਣ ਦੇ ਵਿੱਚ ਜਿਹੜੇ ਹੈਗੇ ਆ ਸਾਡੇ ਗ੍ਰੰਥੀ ਤੇ ਪੁਜਾਰੀ, ਉਹਨਾਂ ਵਾਸਤੇ 18,000 ਰੁਪਏ ਦੇ ਭੱਤੇ ਦਾ ਐਲਾਨ ਕਰਨਾ ਤੇ ਮੋਦੀ ਸ਼ਾਹ ਦੀਆਂ ਸ਼ਿਕਾਇਤਾਂ ਆਰਐਸਐਸ ਦੇ ਮੁਖੀ ਨੂੰ ਚਿੱਠੀ ਲਿਖ ਕੇ ਕਰਨਾ, ਵੀ ਜਿਵੇਂ ਆਰਐਸਐਸ ਮੁਖੀ ਕੋਈ ਬਹੁਤ ਵੱਡੀ ਅਥਾਰਟੀ ਹੁੰਦਾ ਜਿਹੜਾ ਉਹਦੇ ਤੇ ਉਹ ਲਵੇ, ਜਾਣੀ ਉਹਨਾਂ ਦੀ ਅਥਾਰਟੀ ਨੂੰ ਮੰਨਣਾ, ਆਰਐਸਐਸ ਦੀ ਅਥਾਰਟੀ ਨੂੰ ਮਾਨਤਾ ਦੇਣੀ, ਇਹ ਸਾਰੀਆਂ ਗੱਲਾਂ ਦੱਸਦੀਆਂ ਨੇ ਕਿ ਵਿਚਾਰਧਾਰਕ ਤੌਰ ਤੇ ਆਮ ਆਦਮੀ ਪਾਰਟੀ ਦਾ ਤੇ ਬੀਜੇਪੀ ਦਾ ਕੋਈ ਅੰਤਰ ਨਹੀਂ ਹੈ। ਇਸੇ ਕਰਕੇ ਇਹਨੂੰ ਆਰਐਸਐਸ ਦੀ ਬੀ ਟੀਮ ਵੀ ਕਿਹਾ ਜਾਂਦਾ ਹੈ। 2020 ਦੇ ਜਦੋਂ ਦਿੱਲੀ ਨਾਰਥ ਈਸਟ ਦੇ ਵਿੱਚ ਦਿੱਲੀ ਦੰਗੇ ਹੋਏ ਤਾਂ ਇਹ ਪੀੜਤ ਧਿਰ ਨਾਲ ਨਹੀਂ ਬੈਠਿਆ ਜਾ ਕੇ, ਉਹਨਾਂ ਨਾਲ ਗੱਲ ਵੀ ਨਹੀਂ ਕੀਤੀ। ਜਦੋਂ ਜਹਾਂਗੀਰਪੁਰੀ ਦੇ ਵਿੱਚ ਬੁਲਡੋਜ਼ਰ ਚੱਲਿਆ ਤਾਂ ਉੱਥੇ ਕਾਮਰੇਡ ਬਰਿੰਦਾ ਕਰਤ ਨੇ ਤਾਂ ਜਾ ਕੇ ਬੁਲਡੋਜ਼ਰ ਦੇ ਅੱਗੇ ਖੜ੍ਹ ਕੇ ਬੁਲਡੋਜ਼ਰ ਰੋਕਤਾ ਤੇ ਸੁਪਰੀਮ ਕੋਰਟ ਤੋਂ ਸਟੇ ਲੈ ਲਈ। ਇਹ ਨਹੀਂ ਕੁਝ ਕਰਿਆ ਇਹਨਾਂ ਨੇ, ਸਰਕਾਰ ਹੋਣ ਦੇ ਬਾਵਜੂਦ ਕੁਝ ਨਹੀਂ ਕਰਿਆ। ਇਹ ਗੱਲ ਠੀਕ ਹੈ ਕਿ ਚਾਰ ਮੁਸਲਮ ਕੈਂਡੀਡੇਟ ਆਮ ਆਦਮੀ ਪਾਰਟੀ ਦੀ ਟਿਕਟ ਤੇ ਜਿੱਤੇ ਹੈ, ਪਰ ਕਿਉਂਕਿ ਇਹ ਖੜਿਆ ਕੋਈ ਨਹੀਂਗਾ, ਇਸ ਕਰਕੇ ਇਸ ਵਾਰ ਇੱਕ ਸੀਟ ਜਿਹੜੀ ਹੈ ਮੁਸਤਫਾਬਾਦ ਦੀ, ਉਹ ਬੀਜੇਪੀ ਜਿੱਤ ਗਈ, ਜਿੱਥੇ ਮੁਸਲਮ ਬਹੁ ਗਿਣਤੀ ਹੈ, ਵੋਟਾਂ ਵਟ ਗਈਆਂ। ਤੇ ਇਸ ਤਰ੍ਹਾਂ ਨਾਲ ਜਿਹੜਾ ਹੈ, ਇਸੇ ਤਰ੍ਹਾਂ ਨਾਲ ਇਹਨਾਂ ਨੇ ਜਿਹੜਾ ਇਹ ਐਂ ਸਮਝ ਕੇ ਚੱਲਦੇ ਰਹੇ ਵੀ ਦਿੱਲੀ ਦੇ ਵਿੱਚ ਸਿਰਫ ਹਿੰਦੂਤਵੀ ਹਿੰਦੂ ਹੀ ਰਹਿੰਦੇ ਹੈ, ਸੈਕੂਲਰ ਹਿੰਦੂ ਹੈ ਜਿਹੜੇ, ਉਹਨਾਂ ਨੂੰ ਇਹਨੇ ਕਦੇ ਐਡਰੈਸ ਨਹੀਂ ਕੀਤਾ। ਉਹ ਲੋਕ ਵੀ ਬੀਜੇਪੀ ਦੇ ਵਿਰੁੱਧ ਵੋਟਾਂ ਪਾਉਂਦੇ ਹੈ, ਸੈਕੂਲਰ ਹਿੰਦੂ। ਉਹ ਇਹਨੇ ਉਸ ਮੁੱਦਿਆਂ ਨੂੰ ਨਹੀਂ ਕੀਤਾ। ਇਸ ਕਰਕੇ ਅਜੇ ਜੇ ਆਮ ਆਦਮੀ ਪਾਰਟੀ ਆਪਣੀ ਵਿਚਾਰਧਾਰਕ ਤੇ ਰਾਜਨੀਤੀ ਨੀਤਿਕ ਲਾਈਨ ਨੂੰ ਬੀਜੇਪੀ ਦੇ ਵਿਰੁੱਧ ਸੇਧਿਤ ਕਰੂਗੀ ਤਾਂ ਸ਼ਾਇਦ ਇਹ ਜਿਉਂਦੀ ਰਹਿ ਜੇ, ਨਹੀਂ ਤਾਂ ਮਰ ਜਾਣੀ ਹੈ। ਇਹਦਾ ਕੋਈ ਬਚਾਅ ਨਹੀਂਗਾ ਅਗਲੇ ਆਉਣ ਵਾਲੇ ਸਮੇਂ ਦੇ ਵਿੱਚ। ਸੋ ਇਹ ਜਿਹੜੇ ਦੂਜੇ ਮੁੱਦੇ ਹੈ ਫੈਡਰਲਿਜ਼ਮ ਦੇ, ਉਹਨਾਂ ਦੇ ਉੱਤੇ ਵੀ ਇਹ ਬੀਜੇਪੀ ਦੇ ਨਾਲ ਜਾਂ ਖੜਦਾ ਰਿਹਾ ਜਾਂ ਚੁੱਪ ਰਹਿੰਦਾ ਰਿਹਾ। ਯੂਜੀਸੀ ਰੈਗੂਲੇਸ਼ਨ ਦੇ ਉੱਤੇ ਬਿਲਕੁਲ ਨਹੀਂ ਬੋਲੀ ਦਿੱਲੀ ਦੀ ਸਰਕਾਰ।
ਜਿਹੜਾ ਜੰਮੂ ਕਸ਼ਮੀਰ ਦੀ ਧਾਰਾ ਤੋੜੀ ਤਾਂ ਇਹ ਬੀਜੇਪੀ ਦੇ ਨਾਲ ਖੜ੍ਹਾ ਸੀਗਾ। ਜਦੋਂ ਆਪਦਾ ਇਹਦਾ ਅਧਿਕਾਰ ਖੋਹਿਆ, ਐਲਜੀ ਨੂੰ ਦੇ ਤੇ ਅਧਿਕਾਰ, ਤਾਂ ਇਹਨੇ ਰੌਲਾ ਪਾਇਆ ਵੀ ਇੰਡੀਆ ਅਲਾਇੰਸ ਦੇ ਵਿੱਚ ਤਾਂ ਮੈਂ ਤਾਂ ਸ਼ਾਮਲ ਹੂੰ ਜੇ ਉਹ ਇਸ ਮੁੱਦੇ ਨੂੰ ਲੈਣਗੇ। ਉਹਨਾਂ ਨੇ ਲੈ ਲਿਆ ਇਹ ਮੁੱਦਾ, ਉਹਨਾਂ ਦਾ ਆਪਦਾ ਵੀ ਮੁੱਦਾ ਸੀ। ਜਾਣੀ ਇਹ ਆਪ ਕਦੇ ਇਹਨੇ ਦੇਸ਼ ਦੇ ਵਿੱਚ ਜਿਹੜੇ ਇਹ ਮੁੱਦੇ ਜਿਨ੍ਹਾਂ ਦੇ ਉੱਤੇ ਬੀਜੇਪੀ ਦਾ ਬਹੁਤ ਵੱਡਾ ਖਤਰਾ ਹੈ, ਉਹਨਾਂ ਦੇ ਉੱਤੇ ਕੋਈ ਸਟੈਂਡ ਨਹੀਂ ਲਿਆ ਹੈ। ਹੁਣ ਅਗਲੀ ਗੱਲ ਦੋਸਤੋ ਤੁਹਾਡੇ ਨਾਲ ਇਹ ਕਰਨੀ ਚਾਹੁੰਦੇ ਹਾਂ ਕਿ ਪੰਜਾਬ ਦੇ ਵਿੱਚ ਕੱਲ੍ਹ ਦੀ ਬੀਜੇਪੀ ਬਾਗੀਆਂ ਪਾ ਰਹੀ ਹੈ, ਸਾਡੇ ਸਮੁੱਚੇ ਪੰਜਾਬੀਆਂ ਲਈ ਬਹੁਤ ਵੱਡਾ ਚੈਲੰਜ ਹੈ। ਬਿਨਾਂ ਸ਼ੱਕ ਭਗਵੰਤ ਮਾਨ ਦੀ ਸਰਕਾਰ ਹੈ ਜਿਹੜੀ ਨਸ਼ਿਆਂ ਦੇ ਮੁੱਦੇ ਦੇ ਉੱਤੇ, ਗੈਰ ਕਾਨੂੰਨੀ ਖਨਨ ਮਾਫੀਏ ਦੇ ਮੁੱਦੇ ਦੇ ਉੱਤੇ, ਅਮਨ ਕਾਨੂੰਨ ਦੇ ਮੁੱਦੇ ਦੇ ਉੱਤੇ, ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੇ ਮੁੱਦੇ ਦੇ ਉੱਤੇ, ਪੁਰਾਣੀ ਪੈਨਸ਼ਨ ਸਕੀਮ ਦੀ ਬਹਾਲੀ ਦੇ ਮੁੱਦੇ ਦੇ ਉੱਤੇ, ਆਮ ਭਰਤੀ ਦੇ ਮੁੱਦੇ ਦੇ ਉੱਤੇ, ਰਿਸ਼ਵਤਖੋਰੀ ਦੇ ਮੁੱਦੇ ਦੇ ਉੱਤੇ, ਪੰਜਾਬ ਸਿਰ ਚੜ੍ਹੇ ਕਰਜ਼ੇ ਦੇ ਮੁੱਦੇ ਦੇ ਉੱਤੇ ਬਿਲਕੁਲ ਜ਼ੀਰੋ ਹੈ, ਕੱਖ ਨਹੀਂ ਕਰ ਸਕੀ, ਬਲਕਿ ਉਲਟ ਹੋਇਆ, ਮਾੜੇ ਪਾਸੇ ਨੂੰ ਗਿਆ ਹੈਗਾ ਪੰਜਾਬ। 92 ਐਮਐਲਏ ਹੋਣ ਦੇ ਬਾਵਜੂਦ, ਹੁਣ ਤਾਂ 94 ਹੈ। ਇਸੇ ਤਰ੍ਹਾਂ ਨਾਲ ਬੀਜੇਪੀ ਜਿਹੜੀ ਹੈ ਪੰਜਾਬ ਦੇ ਵਿੱਚ ਉਹੀ ਆਪਣੀ ਫਿਰਕੂ ਪਹੁੰਚ ਦੇ ਤੌਰ ਤੇ ਵੰਡ ਦੇ ਨਾਂ ਤੇ ਉੱਤੇ ਈਸਾਈਆਂ ਤੇ ਜਿਹੜੇ ਪ੍ਰਵਾਸੀ ਹੈ ਉਹਨਾਂ ਵਿਰੁੱਧ ਬੀਜੇਪੀ ਤੇ ਸਰਕਾਰ ਦੀਆਂ ਕੇਂਦਰੀ ਏਜੰਸੀਆਂ ਜਿਹੜੀਆਂ ਨੇ ਉਹ ਪ੍ਰਚਾਰ ਕਰਦੀਆਂ ਨੇ, ਤਾਂ ਕਿ ਪੰਜਾਬ ਦੇ ਵਿੱਚ ਖਾਲਿਸਤਾਨ ਦੇ ਐਲੀਮੈਂਟਸ ਨੂੰ ਵੀ ਸ਼ਹਿ ਦਿੰਦੀਆਂ ਨੇ, ਤਾਂ ਕਿ ਉਹਨਾਂ ਦੀ ਸ਼ਹਿ ਨਾਲ ਬਹੁਤ ਵੱਡੀ ਪੱਧਰ ਤੇ ਹਿੰਦੂ ਵੋਟ ਨੂੰ ਇਕੱਠਿਆਂ ਕੀਤਾ ਜਾ ਸਕੇ ਤੇ ਦਲਿਤ ਪਰਿਵਾਰਾਂ ਨੂੰ ਵੀ ਇਕੱਠੇ ਆਪਦੇ ਨਾਲ ਲਿਆ ਜਾ ਸਕੇ। ਜਿਹੜੇ ਸਰਕਾਰ ਵੱਲੋਂ ਆਹ ਮੁੱਦੇ ਜਿਹੜੇ ਸਾਡੇ ਸਾਹਮਣੇ ਆਏ ਹੈ ਦਾਨ ਸਿੰਘ ਵਾਲੇ 'ਚ ਤੇ ਚੰਦ ਭਾਨ ਦੇ ਉੱਤੇ, ਇਹਦੇ ਉੱਤੇ ਵੀ ਸਰਕਾਰ ਦੀ ਨਲਾਇਕੀ ਜਿਹੜੀ ਹੈ ਬੀਜੇਪੀ ਨੂੰ ਤਕੜਾ ਕਰਦੀ ਹੈ। ਇਸ ਕਰਕੇ ਅਸੀਂ ਸਮਝਦੇ ਹਾਂ ਪੰਜਾਬ ਦੇ ਜਿਹੜੇ ਡੈਮੋਕ੍ਰੈਟਿਕ ਤੇ ਰੈਵੋਲੂਸ਼ਨਰੀ ਤੇ ਖੱਬੇ ਪੱਖੀ ਲੋਕ ਹੈ ਜਿਹੜੇ, ਉਹ ਬੀਜੇਪੀ ਦੇ ਵਿਰੁੱਧ ਡਟ ਕੇ ਖੜਨਗੇ। ਅਸੀਂ ਆਮ ਆਦਮੀ ਪਾਰਟੀ ਦੇ ਜਿਹੜੇ ਸੁਹਿਰਦ ਵਰਕਰ ਨੇ ਉਹਨਾਂ ਨੂੰ ਅਪੀਲ ਕਰਨੀ ਚਾਹੁੰਦੇ ਹਾਂ ਕਿ ਬੀਜੇਪੀ ਦੇ ਵਿਰੁੱਧ ਲੜਾਈ ਦਾ ਮਤਲਬ ਇਕੱਲਾ ਅਮਿਤ ਸ਼ਾਹ ਤੇ ਮੋਦੀ ਦੇ ਖਿਲਾਫ ਲੜਾਈ ਨਹੀਂ, ਬਲਕਿ ਆਰਐਸਐਸ ਦੀ ਵਿਚਾਰਧਾਰਾ ਦੇ ਵਿਰੁੱਧ ਲੜਾਈ ਹੈ। ਜੇ ਅਸੀਂ ਇਹ ਲੜਾਈ ਨਾ ਲੜੀ ਤਾਂ ਅਸੀਂ ਬਹੁਤ ਕਸੂਤੇ ਚੱਕਰ 'ਚ ਫਸਣ ਵਾਲੇ ਹਾਂ ਪੰਜਾਬੀ ਲੋਕ। ਸਾਨੂੰ ਅਫਸੋਸ ਨਾਲ ਬਾਰ-ਬਾਰ ਕਹਿਣਾ ਪੈਂਦਾ ਕਿ ਕਾਂਗਰਸ ਪਾਰਟੀ ਜਿਹੜੀ ਹੈ ਪੰਜਾਬ ਦੇ ਵਿੱਚ ਉਹ ਵਿਚਾਰਧਾਰਾ ਦੀ ਲੜਾਈ ਉਸ ਤਰ੍ਹਾਂ ਨਹੀਂ ਲੜ ਰਹੀ ਜਿੱਡੀ ਵੱਡੀ ਇਹ ਚਾਹੀਦੀ ਹੈ। ਅਕਾਲੀ ਵੀ ਨਹੀਂ ਉਹ ਵਿਚਾਰਧਾਰਾ ਦੀ ਲੜਾਈ ਲੜ ਰਹੇ। ਅਸੀਂ ਉਹਨਾਂ ਨੂੰ ਵੀ ਅਪੀਲ ਕਰਨੀ ਚਾਹੁੰਦੇ ਹਾਂ ਕਿ ਤੁਸੀਂ ਸਿਰਫ ਨਿੱਜੀ ਲੜਾਈ ਜਿਹੜੀ ਭਗਵੰਤ ਮਾਨ ਦੇ ਨਾਲ ਹੈ ਉਹਦੀ ਬਜਾਏ ਮੁੱਦਿਆਂ ਦੀ ਲੜਾਈ ਲੜੋ ਪੰਜਾਬ ਦੀ, ਤੇ ਬੀਜੇਪੀ ਦੀ ਜਿਹੜੀ ਵਿਚਾਰਧਾਰਾ ਹੈ ਉਹਦੇ ਖਿਲਾਫ ਲੜਾਈ ਲੜੋ, ਤਾਂ ਆਪਾਂ ਪੰਜਾਬ ਨੂੰ ਬਚਾ ਸਕਾਂਗੇ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।